ਦੋ ਦਿਨ ਰਹਿ ਗਏ ਆ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਲੋਕਾਂ ਨੂੰ?
ਬਹੁਤ ਵਧੀਆ ਮਾਹੌਲ ਹੈ, ਲੋਕਾਂ ਦਾ ਪਿਆਰ, ਮਾਣ, ਸਤਿਕਾਰ ਆ। ਹੁਣ ਵੀ ਜੁਆਇਨਿੰਗਾਂ ਹੋਈਆਂ ਨੇ, ਕੋਈ ਅਕਾਲੀ ਦਲ ਚੋਂ ਆ ਰਿਹਾ ਹੈ, ਕੋਈ ਕਾਂਗਰਸ ਚੋਂ ਆ ਰਿਹਾ ਹੈ। ਇਹ ਉਦੋਂ ਹੀ ਆਉਂਦੇ ਨੇ ਜਦੋਂ ਆਸ ਦੀ ਕਿਰਨ ਨਜ਼ਰ ਆਉਂਦੀ ਹੋਵੇ ਤੇ ਕੰਮ ਜਿਹੜੇ ਲੋਕਾਂ ਦੇ ਪੂਰੇ ਹੁੰਦੇ ਹੋਣ। ਲੋਕਾਂ ਦੀ ਕਚਹਿਰੀ 'ਚ ਜਾ ਰਹੇ ਆ, ਪਿੰਡ ਪਿੰਡ ਜਾ ਰਹੇ। ਆਪ ਲੋਕ ਜ਼ਿਮੀਂਦਾਰ ਕਹਿ ਰਹੇ ਨੇ ਛੇ ਸੌ ਯੂਨਿਟ ਫ੍ਰੀ ਹੈ, ਬੰਬੀਆਂ ਦੀ ਬੱਤੀ ਦੇਣੇ ਆ, ਸੱਠ ਹਜ਼ਾਰ ਨੌਕਰੀ ਦੇ ਦਿੱਤੀ, ਕਿਸਾਨਾਂ ਦਾ ਜਿਹੜਾ ਅਹ, ਰਾਤ ਨੂੰ ਮੋਟਰਾਂ ਚਲਾਉਂਦੇ ਸੀ ਉਹ ਦਿਨੇ ਕਵਰ ਕਰ ਦਿੱਤਾ, ਸ਼ਹੀਦਾਂ ਦੇ ਸਨਮਾਨ ਨੂੰ ਕਰੋੜ ਰੁਪਈਆ ਰਾਸ਼ੀ ਦਿੱਤੀ। ਸੋ ਕਹਿਣ ਦਾ ਭਾਵ ਪਾਰਟੀ ਜਦੋਂ ਦੀ ਆਈ ਹੈ, ਧੜਾ ਧੜ ਕੰਮ ਦੀ ਸਪੀਡ ਜਿਹੜੀ ਵਧੀ ਹੋਈ। ਹਾਲੇ ਤੇ ਸਮਾਂ ਰਹਿੰਦਾ ਹੈ, ਇਲੈਕਸ਼ਨ ਤੇ ਚਲੋ ਦੋ ਤਿੰਨ ਦਿਨ ਦੀ ਆ। ਇਲੈਕਸ਼ਨ ਤੋਂ ਬਾਅਦ ਅਹ, ਜਿਹੜਾ ਵੀ ਕੋਈ ਕੰਮਾਂ ਦੀ ਰਫ਼ਤਾਰ ਰੁਕੀ ਆ, ਉਹ ਹੁਣ ਕੰਮਾਂ ਦੀ ਰਫ਼ਤਾਰ ਜਿਹੜੀ ਹੋਰ ਵਧੂਗੀ।
ਕਾਂਗਰਸ ਬਾਰੇ ਕੀ ਕਹਿਣਾ ਚਾਹੋਗੇ, ਜੋ ਪੰਜ ਸੌ ਕਰੋੜ ਤੇ ਟੈਚੀ ਦੀ ਗੱਲ ਚੱਲੀ ਔਰ ਉਸ ਤੋਂ ਬਾਅਦ ਇੱਕ ਦੂਜੇ ਨੂੰ ਲੀਗਲ ਨੋਟਿਸ ਭੇਜਦੇ ਇਹਨਾਂ ਨੇ?
ਇਹ ਦੇਖੋ, ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ, ਲੋਕ ਸਿਆਣੇ ਨੇ। ਆ ਦੇਖੋ, ਆ ਲੋਕਾਂ ਦੀ ਕਚਹਿਰੀ ਜਾਂ ਲੋਕਾਂ ਨੂੰ ਪੁੱਛ ਰਹੇ ਆ ਨਾ। ਹੁਣ ਜਿਨ੍ਹਾਂ ਨੂੰ ਕਾਂਗਰਸ ਨੂੰ ਆਪਣੇ ਘਰ ਬਾਰ ਦਾ ਹੀ ਨਹੀਂ ਪਤਾ ਵੀ ਸਾਡਾ ਆਗੂ ਕੌਣ ਹੋਊਗਾ, ਕਿੰਨੇ ਆਉਣਾ, ਇੱਕ ਦੂਜੇ ਦੀਆਂ ਜੋ ਅਹ ਮੈਂ ਕਹਿ ਸਕਦਾ ਵਾਂ ਵੀ ਦੁਫਾੜ ਕਾਂਗਰਸ ਹੋਈ ਪਈ ਆ, ਜੋ ਇਹਨਾਂ ਦੇ ਹਾਲਾਤ ਨੇ, ਇਹ ਕਦੀ ਵੀ ਕਿਸੇ ਦੇ ਨਹੀਂ ਹੋ ਸਕਦੇ, ਕਦੀ ਵੀ। ਤੇ ਜਿਹੜੇ ਫਿਰ ਜਨਤਾ ਹੈ, ਲੋਕ ਨੇ, ਫਿਰ ਉਹ ਇਹਨਾਂ ਤੋਂ ਸਿੱਖ ਹੀ ਲੈਂਦੇ ਆ ਵੀ ਜੇ ਇੱਕ ਦੂਜੇ ਨੂੰ ਆਪ ਹੀ ਮਾਰ ਦਿੰਦੇ ਨੇ ਤੇ ਫਿਰ ਸਾਡਾ ਕੀ ਬਣੂਗਾ? ਸੋ ਉੱਪਰਲੇ ਪਾਸੇ ਤੁਸੀਂ ਦੇਖਿਆ ਜੋ ਲੜਾਈ ਲੜਦੇ ਆ, ਜੋ ਲੜਾਈ ਚੱਲ ਰਹੀ ਹੈ ਇਹਨਾਂ ਦੀ, ਸੋ ਬਹੁਤ ਮਾੜੇ ਹਾਲਾਤ ਨੇ।
ਹੁਣ ਤਾਂ ਕਾਨੂੰਨੀ ਨੋਟਿਸ ਇੱਕ ਦੂਜੇ ਨੂੰ ਭੇਜਦੇ ਜੀ ਇਹਨਾਂ ਨੇ।
ਗਲਤ ਮੈਂ ਦੇਖੋ, ਇਹ ਚਲੋ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਬਾਕੀ ਚਲੋ ਇਹ ਜ਼ਿਆਦਾ ਸਿਆਣੇ ਨੇ, ਜੋ ਕਰ ਰਹੇ ਨੇ ਠੀਕ ਹੈ।
ਵਿਰੋਧੀ ਉਕਸਾ ਰਹੇ ਨੇ ਤੁਹਾਨੂੰ।
ਤੁਸੀਂ ਸੂਬੇ ਦੇ ਕਾਰਜਕਾਰੀ ਪ੍ਰਧਾਨ ਹੋ, ਤੁਸੀਂ ਸੂਬੇ ਦੇ ਕਾਰਜਕਾਰੀ ਪ੍ਰਧਾਨ ਹੋ, ਲੱਗਦਾ ਕਿ ਜਿਸ ਤਰ੍ਹਾਂ ਕਾਂਗਰਸ ਕਹਿ ਰਹੀ ਆ ਕਿ ਟ- ਪੈਸੇ ਦੇ ਕੇ ਟਿਕਟਾਂ ਵੰਡੀਆਂ ਜਾਂਦੀਆਂ, ਇਸ ਤਰ੍ਹਾਂ ਦਾ ਕੋਈ ਕਲਚਰ ਹੁੰਦਾ?
ਹਾਂਜੀ ਜੀ, ਬਿਲਕੁਲ ਜੀ, ਕਾਂਗਰਸ 'ਚ ਚੱਲਦਾ ਹੀ ਇਹ ਕੁਝ ਹੈ। ਹੁਣ ਤੁਸੀਂ ਦੂਰ ਕੀ ਜਾਣਾ, ਬਟਾਲਾ ਵੇਖ ਲਓ, ਜਿਹੜੇ ਪੈਸਿਆਂ ਦੇ ਧਨੰਦਰ ਨੇ ਉਹਨਾਂ ਨੂੰ ਅੱਗੇ ਕਰਤਾ, ਜਿਹੜੇ ਮਿਹਨਤੀ ਵਰਕਰ ਸੀ ਉਹ ਪਿਛਾਂਹ ਕਰਤਾ। ਇਹੋ ਤੇ ਹਾਲਾਤ ਨੇ, ਠੀਕ ਹੈ ਨਾ? ਫਿਰ ਕੋਈ ਕਰੈਕਟਰ ਨਹੀਂ ਵੇਖਦੇ, ਕੋਈ ਇਹ ਨਹੀਂ ਵੇਖਦੇ ਜਿਨ੍ਹਾਂ ਦੇ ਪਰਚਿਆਂ ਦੇ ਪੰਡਾਂ ਦੇ ਪੰਡਾਂ ਹੋਈਆਂ ਹੋਣ, ਝੂਠੀਆਂ ਵੋਟਾਂ ਬਣਾਉਣ ਦੇ ਪਰਚੇ ਕੱਥੂ ਨੰਗਲ ਥਾਣੇ ਦੇ ਵਿੱਚ ਹੋਣ। ਅਤੇ ਹੈਰਾਨ ਹੁੰਨਾ ਵੀ ਵਿੰਦ ਕੀ ਹੈ ਇਹ। ਚਲੋ ਅੱਗੇ ਇਹਨਾਂ ਦਾ ਬੇੜਾ ਗਰਕ ਹੋਇਆ, ਜਿਸ ਤਰ੍ਹਾਂ ਜੋ ਅਕਾਲੀ ਦਲ ਦਾ ਹਾਲ ਹੋਇਆ, ਹੁਣ ਇਹ ਵੀ ਕਾਂਗਰਸ ਜਿਹੜੀ ਆ ਉਸੇ ਚੱਕਰਾਂ 'ਚ।
ਐਮਐਲਏ ਸਾਹਿਬ ਪੱਚੀ ਤੋਂ ਚਾਲੀ ਕਰਤਾ ਸੀ ਤੁਸੀਂ।
ਇੱਥੇ ਤਾਂ ਕੀਤਾ ਜੀ, ਇਹ ਸਾਡਾ ਮੁੰਡਾ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਿਹਾ ਮਨਦੀਪ, ਇਹਦਾ ਏਰੀਆ ਵਾ, ਜੇ ਇਹ ਵਧੀਆ ਕਰਦਾ ਤੇ ਫਿਰ ਮਿਹਨਤ ਵੀ ਤੇ ਬੜੀ ਕਰ ਰਿਹਾ ਨਾ।
ਏਰੀਆ ਏਰੀਆ ਇਹਦਾ ਬਵੰਜਾ ਪਿੰਡਾਂ 'ਚ ਹੋ ਜਾਣਾ ਜੀ ਹੁਣ।
ਨਹੀਂ, ਬਵੰਜਾ ਪਿੰਡਾਂ 'ਚ ਤਾਂ ਹੈਗਾ ਹੀ ਹੈਗਾ, ਠੀਕ ਆ, ਪਰ ਇਹ ਆ ਵੀ ਚਲੋ ਥੋੜਾ ਜਿਹਾ ਅਗਲਿਆਂ ਨੂੰ ਹੁੰਦਾ ਵਾ ਵੀ ਚਲੋ ਮਾਨ ਸਤਿਕਾਰ ਕਰ ਰਿਹਾ, ਕਿਉਂਕਿ ਏਰੀਆ ਬਹੁਤ ਵੱਡਾ ਨੌਸ਼ਹਿਰਾ ਮੱਝਾ ਸਿੰਘ, ਇਹਦੇ 'ਚ ਬਹੁਤ ਜ਼ਿਆਦਾ ਕੰਮ ਹੋਣ ਵਾਲੇ ਸੀ। ਬੜੇ ਦੁੱਖ ਨਾਲ ਕਹਿਣਾ ਪੈਂਦਾ ਵਾ ਵੀ ਕਿਸੇ ਵੀ ਸਰਕਾਰ ਨੇ ਬਾਂਹ ਨਹੀਂ ਫੜੀ, ਔਰ ਜੇ ਅੱਜ ਕੰਮ ਹੋਇਆ ਤੇ ਆਮ ਆਦਮੀ ਪਾਰਟੀ 'ਚ ਹੋਇਆ, ਜਿਹੜਾ ਸਾਡੇ ਨੌਸ਼ਹਿਰਾ ਵਾਸੀਆਂ ਦਾ ਸੁਪਨਾ ਸੀ। ਇਹ ਵੋਟਾਂ ਤੇ ਮੰਗਦੇ ਨੇ। ਮੈਂ ਕਹਿੰਦਾ ਯਾਰ, ਮੈਂ ਲੋਕਾਂ ਨੂੰ ਵੀ ਅਹ, ਬੇਨਤੀ ਇਹੋ ਕਰਦਾ ਨਾ ਵੀ ਵੋਟਾਂ ਜਿਹੜੀਆਂ ਕੰਮ ਦੇ ਬਿਹਾਫ ਤੇ ਪਾਇਆ।
ਨਾ ਕਿ ਬੰਦੇ ਦੇ ਬਿਹਾਫ ਤੇ ਪਾਓ। ਜਿਹੜੀ ਪਾਰਟੀ ਕੰਮ ਕਰਦੀ ਹੈ।